This time is gonna be eye opening ਕਿ ਕੌਣ ਬੰਦਾ ਬਜਟ ਪੇਸ਼ ਕਰਦਾ ਹੈ with that sort of big deficit, ਹੈ ਨਾ। ਉਸ ਤੋਂ ਬਾਅਦ ਜਿਹੜੀ ਹੁਣ ਅੱਗੇ ਜਿਹੜੀ ਅੱਜ ਦਾ ਮੇਨ ਟੌਪਿਕ ਸੀ, ਉਹਦੇ ਵਿੱਚ ਸੀਗਾ ਵੀ ਹਾਊਸਿੰਗ ਸਟੈਟਸ ਕੀ ਕਹਿ ਰਹੇ ਨੇ। ਖਾਸ ਕਰਕੇ ਜਦੋਂ ਆਪਣੇ ਰਿਪੋਰਟਿੰਗ ਹੁੰਦੀ ਹੈ ਸਟੈਟਸ ਦੀ, ਉਹ ਆਲਮੋਸਟ ਜਿਹੜੀ ਪਿਛਲੇ ਮਹੀਨੇ ਦੀ ਆ, ਉਹ ਨੈਕਸਟ ਮਹੀਨੇ ਦੇ ਆਲਮੋਸਟ ਮਿਡ ਤੱਕ ਚਲੀ ਜਾਂਦੀ ਆ, ਉਹੀ 17, 18, 20 ਤਰੀਕ ਤੱਕ ਜਿਹੜੇ ਸਟੈਟਸ ਆਉਂਦੇ ਹੁੰਦੇ ਆ। ਹੁਣ ਜਿਹੜੇ ਆਪਣੇ ਕੋਲ September ਦੇ ਸਟੈਟਸ ਨਿਕਲ ਕੇ ਆ ਰਹੇ ਨੇ, ਉਹ ਕੀ ਕਹਿ ਰਹੇ ਨੇ, ਉਹਦੇ ਤੇ ਗੱਲ ਕਰਦੇ ਆ। ਕੋਈ ਜਿਹੜੀ ਰੀਅਲ ਸਟੇਟ ਦੀ ਵੱਡੀ ਫੁੱਲ ਪਿਕਚਰ ਹੈਗੀ, ਉਹ ਤੁਹਾਨੂੰ ਇਸ ਸਟੈਟਸ ਦੇ ਉੱਤੇ ਮਿਲ ਜਾਂਦੀ ਆ ਵੀ ਸਟੈਟਸ ਕੀ ਕਹਿ ਰਹੇ ਨੇ। ਸੋ ਜੀ ਇਹਨਾਂ ਕਹਿੰਦੇ ਵੀ the amount of debt Canada have and its increasing economy is shattering every day by day. Definitely ਭਾਜੀ, ਗੱਲ ਉਹੀ ਹੈ ਵੀ ਤੁਹਾਡੇ ਕੋਲ ਜਦੋਂ ਇੰਨੇ ਰਿਸੋਰਸ ਹੈਗੇ ਆ, ਤੁਸੀਂ ਫਿਰ ਵੀ ਏਡੇ ਵੱਡੇ ਡੈਟ ਦੇ ਵਿੱਚ ਜਾ ਰਹੇ ਹੋ। ਔਰ ਜਿਹੜੀਆਂ ਵੀ ਡੀਲਾਂ ਕਰ ਰਹੇ ਨੇ ਜਾਂ ਜਿਹੜੇ ਸਿਟੀ ਲੈਵਲ ਦੇ ਉੱਤੇ ਕੰਮ ਹੋ ਰਹੇ ਨੇ, ਉਹ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਫਿਊਚਰਿਸਟਿਕ ਹੈਗੇ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਤੁਹਾਨੂੰ ਫਿਰ ਇੱਕ ਵਾਰੀ ਦੁਬਾਰਾ ਉਹਦੇ ਤੇ ਪੈਸੇ ਨਹੀਂ ਸਪੈਂਡ ਕਰਨੇ ਪੈਣਗੇ? ਉਹ ਵੀ ਇੱਕ ਬਹੁਤ ਵੱਡੀ ਗੱਲ ਆ ਵੀ ਜਿੱਥੇ ਸਿਟੀਜ਼ ਇੰਨਾ ਪੈਸਾ ਖਾਸ ਕਰਕੇ ਜੋ ਵੀ ਟ੍ਰੇਨ ਵਗੈਰਾ ਬਣਾ ਰਹੇ ਨੇ, ਪਰ ਫਿਰ ਵੀ ਉਹ ਇੱਕ ਰੋਡ ਦੇ ਉੱਤੇ ਕੱਢ ਰਹੇ ਨੇ, ਉਹਨੇ ਕੱਲ੍ਹ ਨੂੰ ਹੋਰ ਟ੍ਰੈਫਿਕ ਰੋਡ ਦੇ ਉੱਤੇ ਲੈ ਕੇ ਆਉਣੀ ਆ ਤੇ ਉਹ ਜਿਹੜਾ ਕੰਜਸਟਡ ਹੈਗਾ ਏਰੀਆ, ਉਹ ਹੋਰ ਵਧਣਾ ਵਾ ਤੇ ਉਸ ਤੋਂ ਬਾਅਦ ਫਿਰ ਜਿਹੜੇ ਲੋਕਾਂ ਦੇ ਪੈਸੇ ਕੱਢੇ ਜਾਣਗੇ। ਤੇ ਜਦੋਂ ਸਿਟੀ ਇਦਾਂ ਦੇ ਇੱਕ ਫਜ਼ੂਲ ਖਰਚੇ ਕਰਦੀ ਆ, ਤਾਂ ਫਿਰ ਸਭ ਤੋਂ ਵੱਡਾ ਕਾਸਟ ਲੋਕਾਂ ਨੂੰ ਹੁੰਦਾ ਜਿਹੜੇ ਉੱਥੇ ਘਰ ਲੈ ਕੇ ਰਹਿ ਰਹੇ ਨੇ, ਕਿਉਂਕਿ ਉਹਦੇ ਵਿੱਚ ਇੱਕ ਬਹੁਤ ਵੱਡਾ ਇਨਕਰੀਮੈਂਟ ਹੁੰਦਾ ਹੈ ਜਦੋਂ ਕੋਈ ਵੀ ਪੈਸਾ ਇਹਨਾਂ ਨੇ ਸਿਟੀ ਨੇ ਇਕੱਠਾ ਕਰਨਾ ਹੁੰਦਾ, ਉਹ ਕਰਨਾ ਹੁੰਦਾ ਥਰੂ ਤੁਹਾਡੇ ਜਿਹੜੀਆਂ ਪ੍ਰਾਪਰਟੀ ਟੈਕਸ ਲੈਂਦੇ ਨੇ। ਸੋ ਫਿਰ ਪ੍ਰਾਪਰਟੀ ਟੈਕਸ ਦੇ ਵਿੱਚ ਕਾਫੀ ਵਾਧਾ ਹੁੰਦਾ, ਜਿਵੇਂ ਹੁਣ ਤੁਸੀਂ ਟੋਰਾਂਟੋ ਦੇ ਵਿੱਚ ਦੇਖਿਆ ਸੀ, ਪਿਛਲੇ ਸਾਲ 6.9% ਉਹਨਾਂ ਨੇ ਹਾਈਕ ਕੀਤਾ ਸੀਗਾ। ਸੋ let's see ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ, ਪਰ ਜਿਹੜੇ ਹਾਊਸਿੰਗ ਸਟੈਟਸ ਹੈਗੇ ਨੇ, ਉਹਨਾਂ ਦੇ ਉੱਤੇ ਗੱਲ ਕਰਾਂਗੇ। ਸੋ ਜਿਹੜੀ ਪਹਿਲੀ ਇਹਦੇ ਵਿੱਚ ਸਲਾਈਡ ਹੈਗਾ, ਉਹ ਹੈਗਾ ਟਰੈਬ ਦੀਆਂ ਨਵੀਆਂ ਲਿਸਟਿੰਗ। ਸੋ ਜਿਹੜੇ ਡੇਟਾ ਹੈਗਾ, ਇਹ ਜਦੋਂ ਵੀ ਆਪਾਂ ਇਹਦੇ ਉੱਤੇ ਗੱਲ ਕਰਦੇ ਹਾਂ, ਇਹ ਪਿਛਲੇ 4 ਸਾਲ ਦਾ ਡੇਟਾ ਹੈਗਾ, 2020, ਸੌਰੀ, 2022, 2023, 24 ਤੇ 25 ਦਾ। ਹੁਣ ਤੁਹਾਨੂੰ ਜਿਹੜਾ September ਦਾ ਡੇਟਾ, ਖਾਸ ਕਰਕੇ ਜਿਹੜੀ ਇਹ ਬਾਰ ਹੈਗੀ ਆ, ਜਿੱਥੇ ਤੁਸੀਂ ਲਾਸਟ ਔਰੇਂਜ ਬਾਰ ਦੇਖ ਰਹੇ ਹੋ, ਇੱਥੋਂ ਤੁਹਾਨੂੰ ਪਤਾ ਲੱਗੇਗਾ। ਹੁਣ ਜਿਹੜੇ ਇਹ ਡੇਟਾ ਹੈਗਾ ਆ, ਕਈ ਵਾਰ ਲੋਕੀ ਨਾ, ਜਦੋਂ ਪਿੱਛੇ ਜੇ ਕੈਨੇਡੀਅਨ ਰੀਅਲ ਸਟੇਟ ਦੀ ਇੱਕ ਰਿਪੋਰਟ ਆਈ ਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਵੈਨਕੂਵਰ ਆ, ਕੈਲਗਰੀ ਆ, ਆਪਣਾ ਅਲਬਰਟਾ ਸਾਈਡ ਤੋਂ ਕੁਝ ਉਹਨਾਂ ਨੇ ਲਏ ਸੀ ਤੇ ਆਟੋਆ, ਮੌਂਟਰੀਅਲ ਵੀ ਲਿਆ ਸੀਗਾ, ਵੀ ਇੱਥੇ ਥੋੜੀ ਸੇਲਸ ਦੀ ਐਕਟੀਵਿਟੀ ਜ਼ਿਆਦਾ ਰਹੀ ਸੀਗੀ, ਵੀ ਨੰਬਰ ਆਫ ਸੇਲਸ ਕਈ ਵਾਰ ਪਿਛਲੇ ਸਾਲਾਂ ਤੋਂ ਜਾਂ ਪਿਛਲੇ ਕੁਝ ਮਹੀਨਿਆਂ ਤੋਂ ਥੋੜਾ ਜਿਹਾ ਉੱਪਰ ਚਲੇ ਜਾਂਦੇ ਨੇ, ਮੀਨਸ ਉਹ ਹਾਈ ਨੰਬਰ ਰਿਕਾਰਡ ਹੋ ਜਾਂਦੇ ਨੇ। ਪਰ ਜਦੋਂ ਤੁਸੀਂ ਕਈ ਵਾਰ ਗੱਲ ਕਰਦੇ ਹੋ ਵੀ ਸੇਲਸ ਵਧਣੀਆਂ ਸ਼ੁਰੂ ਹੋ ਗਈਆਂ, ਮਾਰਕੀਟ ਦੇ ਵਿੱਚ ਐਕਟੀਵਿਟੀ ਹੋ ਗਈ, ਕਈ ਵਾਰ ਉਹਨੂੰ ਪ੍ਰੈਜ਼ੈਂਟ ਇਦਾਂ ਕੀਤਾ ਜਾਂਦਾ ਹੈ ਵੀ ਸ਼ਾਇਦ ਮਾਰਕੀਟ ਉੱਪਰ ਜਾਣਾ ਸ਼ੁਰੂ ਹੋ ਚੁੱਕੀ ਆ। ਸੋ ਹੁਣ ਉਹਦੇ ਤੇ ਗੱਲ ਕਰਾਂਗੇ। ਉਹ ਇੱਕ ਨੰਬਰ ਆਫ ਸੇਲਸ ਹੁੰਦੇ ਨੇ ਵੀ ਉਹਦੇ ਵਿੱਚ ਕਈ ਵਾਰ ਇਦਾਂ ਹੁੰਦਾ ਵੀ ਕਈ ਵਾਰ ਫਸਟ ਟਾਈਮ ਹੋਮ ਬਾਇਰ ਹੀ ਮਾਰਕੀਟ ਦੇ ਵਿੱਚ ਬਹੁਤ ਹੁੰਦਾ ਵਾ, ਜਿਹੜਾ ਕਿ ਹੁਣ ਲੈ ਰਿਹਾ ਹੁੰਦਾ ਆਪਣੇ ਬਜਟ ਦੇ ਵਿੱਚ। ਉਹਦੇ ਵਿੱਚ ਜਿਹੜੀਆਂ ਸੇਲਸ ਹੋ ਸਕਦੀਆਂ ਮੈਂ it could be ਕਰੀਬ 5 ਲੱਖ ਤੋਂ ਲੈ ਕੇ 7 ਲੱਖ ਦੇ ਵਿੱਚ ਵਿੱਚ, ਰਾਈਟ? ਹੁਣ ਜਿਹੜਾ ਇਹ ਡੇਟਾ ਨਿਕਲ ਕੇ ਆ ਰਿਹਾ, ਇਹ ਇਹੀ ਦੱਸ ਰਿਹਾ, ਜਿਹੜਾ ਪਿਛਲਾ ਆਪਾਂ ਟਾਈਮ ਦੇਖੀਏ, ਵੀ ਜਿਹੜੀਆਂ ਸੇਲਜ਼ ਹੈਗੀਆਂ ਨੇ, ਉਹ ਡੈਫੀਨੇਟਲੀ ਜਿਹੜੀਆਂ September ਦੇ ਮਹੀਨੇ ਦੇ ਵਿੱਚ ਵਧੀਆਂ ਨੇ, ਜੇ ਤੁਸੀਂ ਪਿਛਲੇ 22, 23, ਸੌਰੀ, 23, 24 ਤੇ 25 ਨੂੰ ਕੰਪੇਅਰ ਕਰੋਗੇ। ਸੋ ਆਲਮੋਸਟ ਈਵਨ 22 ਦੇ ਵਿੱਚ ਵੀ ਸੇਲਜ਼ ਪਿਛਲੇ 4 ਸਾਲਾਂ ਨਾਲੋਂ ਵਧੀਆਂ ਨੇ ਇਸ ਸਾਲ September ਦੇ ਵਿੱਚ। ਵੀ ਨੰਬਰ ਆਫ ਜਿਹੜੀਆਂ ਟ੍ਰਾਂਜੈਕਸ਼ਨਸ ਹੈਗੀਆਂ ਨੇ, ਵੀ ਘਰ ਮਾਰਕੀਟ ਦੇ ਵਿੱਚ ਆਏ ਤੇ ਵਿਕੇ, ਉਹ ਇੱਕ ਟ੍ਰਾਂਜੈਕਸ਼ਨ ਨੂੰ ਰਿਕਾਰਡ ਹੋਏ, ਤੇ ਉਹ ਜਿਹੜੀਆਂ ਨੰਬਰ ਆਫ ਟ੍ਰਾਂਜੈਕਸ਼ਨਸ ਹੈਗੀਆਂ ਨੇ, ਉਹ ਉੱਪਰ ਗਈਆਂ ਨੇ ਇਸ ਮਹੀਨੇ ਦੇ ਵਿੱਚ, ਜੇ ਆਪਾਂ ਪਿਛਲੇ 4 ਸਾਲ ਦਾ ਕੰਪੇਅਰ ਕਰੀਏ। ਪਰ ਓਵਰਆਲ ਤੁਸੀਂ ਦੇਖੋ ਵੀ ਇਹਦੇ ਵਿੱਚ ਕਿੱਡਾ ਵੱਡਾ ਡ੍ਰੌਪ ਵੀ ਆਇਆ। ਜੇ ਲਾਸਟ ਡ੍ਰੌਪ ਆਪਾਂ ਦੇਖੀਏ ਤਾਂ ਆਲਮੋਸਟ ਜਿਹੜੀਆਂ ਸਭ ਤੋਂ ਵੱਧ ਰਿਕਾਰਡ ਹੋਈਆਂ ਸੀਗੀਆਂ, ਉਹ ਫੈਬਰੂਅਰੀ ਔਰ ਮਾਰਚ 2022 ਦੇ ਵਿੱਚ ਨੰਬਰ ਆਫ ਸੇਲਸ ਰਿਕਾਰਡ ਹੋਈਆਂ ਸੀ। ਪਰ ਐਜ਼ ਜੇ ਆਪਾਂ ਕੰਪੇਅਰ ਕਰੀਏ September ਦੇ ਮਹੀਨੇ ਨੂੰ 2025 ਤੇ 2024 ਤੇ 2023 ਦੇ ਨਾਲ, ਤਾਂ ਈਵਨ ਦੋ 2022 ਦੇ ਨਾਲ, ਤਾਂ ਇਹ ਜਿਹੜੀਆਂ ਨੰਬਰ ਆਫ ਸੇਲਸ ਆ, ਉਹ ਇਹਨਾਂ ਤਿੰਨਾਂ ਸਾਲਾਂ ਨਾਲੋਂ ਵੱਧ ਰਹੀਆਂ ਨੇ September ਦੇ ਮਹੀਨੇ 'ਚ ਵੀ। September ਦਾ ਮਹੀਨਾ ਤੇਜ਼ ਰਿਹਾ ਹੈ। ਪਰ ਉਸ ਦੇ ਨਾਲ ਹੀ ਜਦੋਂ ਆਪਾਂ ਨੈਕਸਟ ਸਲਾਈਡ ਦੇ ਉੱਤੇ ਜਾਂਦੇ ਹਾਂ, ਜਿੱਥੇ ਆਪਾਂ ਟਰੈਕ ਕਰਦੇ ਹਾਂ ਨਿਊ ਲਿਸਟਿੰਗਸ ਨੂੰ, ਪਰ ਦੇਖੀਏ ਵੀ ਆਲਮੋਸਟ ਕਿੱਡਾ ਵੱਡਾ ਜੰਪ ਆਇਆ ਵਾ ਜੇ ਆਪਾਂ ਕੰਪੇਅਰ ਕਰਦੇ ਹਾਂ 2022 ਦੇ ਨਾਲ। ਆਲਮੋਸਟ ਤੁਸੀਂ ਲਾ ਸਕਦੇ ਹੋ ਵੀ 30%, 30 35% ਦਾ ਜੰਪ ਆਇਆ ਹੈ। ਈਵਨ ਦੋ ਜੇ ਆਪਾਂ ਕੰਪੇਅਰ ਕਰੀਏ 2022, 23, 24 ਦੇ ਨਾਲ, ਇਸ ਸਾਲ ਲਿਸਟਿੰਗਾਂ ਇਹਨਾਂ ਸਾਰੇ ਸਾਲਾਂ ਨਾਲੋਂ ਸਪਾਈਕ ਅਪ ਹੋਈਆਂ ਨੇ, ਜੇ ਆਪਾਂ ਕੰਪੇਅਰ ਕਰਦੇ ਹਾਂ ਪਿਛਲੇ 3 ਸਾਲਾਂ ਦੇ ਨਾਲ। ਮੀਨਸ ਜਿਹੜੇ ਘਰ ਮਾਰਕੀਟ ਦੇ ਵਿੱਚ ਇਹਨਾਂ ਤਿੰਨਾਂ ਸਾਲਾਂ ਨਾਲੋਂ ਵੱਧ ਆਏ ਆ ਵਿਕਣ ਦੇ ਲਈ, ਤੇ ਸਭ ਤੋਂ ਜ਼ਿਆਦਾ ਲਿਸਟਿੰਗਸ ਹੋਈਆਂ ਨੇ September 2025 ਦੇ ਵਿੱਚ। ਇੰਨੇ ਘਰ ਮਾਰਕੀਟ ਦੇ ਵਿੱਚ ਆ ਰਹੇ ਨੇ, ਰਾਈਟ? ਸੋ ਇਹਦੇ ਨਾਲ ਨਾਲ ਹੁਣ ਆਪਣੇ ਨਾਲ ਜਿਹੜਾ ਪ੍ਰੋਗਰਾਮ ਆ, ਉਹ ਜੁਆਇਨ ਕਰਨ ਜਾ ਰਹੇ ਨੇ ਲਖਵਿੰਦਰ ਭਾਜੀ ਐਸ ਵੈਲ, ਪਰ ਇਹਦੇ ਤੇ ਵੀ ਮੈਂ ਨਿਗਾਹ ਰੱਖਾਂਗਾ। ਮੈਂ ਦੇਖ ਰਿਹਾ ਵੀ ਭਾਜੀ ਜੇ ਇੱਕ ਵਾਰੀ ਰੈਡੀ ਹੋ ਜਾਣ ਤਾਂ ਉਹਨਾਂ ਨੂੰ ਵੀ ਮੈਂ ਸ਼ੋਅ ਦੇ ਵਿੱਚ ਐਡ ਔਨ ਕਰਾਂਗਾ। ਪਰ ਤੁਸੀਂ ਦੇਖੋ ਵੀ ਆਲਮੋਸਟ ਪਿਛਲੇ 3 ਸਾਲਾਂ ਨਾਲੋਂ ਐਡਾ ਵੱਡਾ ਜੰਪ ਆਇਆ ਵੀ ਇੰਨੀਆਂ ਜ਼ਿਆਦਾ ਲਿਸਟਿੰਗਸ ਆ ਰਹੀਆਂ। ਜੋ ਜ਼ਿਆਦਾ ਲਿਸਟਿੰਗਸ ਆਉਂਦੀਆਂ ਨੇ ਤਾਂ ਉਹਦੇ ਨਾਲ ਜਿਹੜੀ ਸੇਲਸ ਐਕਟੀਵਿਟੀ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਲੋਕਾਂ ਨੂੰ ਪ੍ਰਾਈਸ ਬੜੇ ਗੁੱਡ ਮਿਲਣੇ ਸ਼ੁਰੂ ਹੋ ਜਾਂਦੇ ਆ। ਸੋ ਆਪਣੇ ਨਾਲ ਜੁਆਇਨ ਕਰਨ ਜਾ ਰਹੇ ਨੇ ਲਖਵਿੰਦਰ ਭਾਜੀ ਐਜ਼ ਵੈਲ।